ਹਾਂਜੀ ਦੋਸਤੋ, ਜਿਵੇਂ ਕਿ ਸਾਰੇ ਜਾਣਦੇ ਕਿ ਕਿਸਾਨੀ ਸੰਘਰਸ਼ ਚੱਲ ਰਿਹਾ, ਉੱਥੇ ਦੋਸਤੋ ਆਏ ਦਿਨ ਬੁਰੀ ਖਬਰ ਇੱਥੋਂ ਆਉਂਦੀ ਰਹਿੰਦੀ ਹੈ ਅਤੇ ਇੱਕ ਹੋਰ ਬੜੀ ਹੀ ਮੰਦਭਾਗੀ ਖਬਰ ਇਹਦੇ ਨਾਲ ਜੁੜੀ ਹੈ, ਜਿੱਥੇ ਤੁਸੀਂ ਦੱਸ ਦੇਣਾ ਚਾਹੁੰਦੇ ਆ ਕਿ ਸੜਕ ਹਾਦਸੇ ਦੇ ਵਿੱਚ ਇੱਕ ਹੋਰ ਕਿਸਾਨ ਦੀ ਇੱਥੇ ਜੋ ਕਿ ਜਾਨ ਚਲੀ ਗਈ ਹੈ। ਮਨਸੂਰ ਦੇਵਾ ਜੀਰਾ ਫਿਰੋਜ਼ਪੁਰ ਤੋਂ ਸ਼ੰਭੂ ਮੋਰਚੇ ਲਈ ਕਿਸਾਨਾਂ ਦੀ ਭਰੀ ਹੋਈ ਟਰਾਲੀ ਆ ਰਹੀ ਸੀ ਅਤੇ ਉੱਥੇ ਦੋਸਤੋ ਟਰੈਕਟਰ ਟਰਾਲੀ ਦੀ ਜੋ ਕਿ ਇੱਕ ਟਰੱਕ ਦੇ ਨਾਲ ਟੱਕਰ ਹੋ ਜਾਣ ਦੇ ਕਾਰਨ ਇੱਕ ਕਿਸਾਨ ਦੀ ਤਾਂ ਮੌਤ ਹੋ ਗਈ ਤੇ ਕਈ ਗੰਭੀਰ ਰੂਪ ਦੇ ਵਿੱਚ ਇੱਥੇ ਜ਼ਖਮੀ ਹਨ ਅਤੇ ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਇਹ ਸਥਾਨ ਜੋ ਕਿ ਪਿੰਡ ਬਸੰਤਪੁਰਾ, ਜੋ ਕਿ ਸਰਹੰਦ ਤੋਂ ਰਾਜਪੁਰਾ ਰੋਡ ਦੇ ਉੱਪਰ ਚੰਦੂ ਮਾਜਰੇ ਦੇ ਕੋਲ ਪੈਂਦਾ ਦੋਸਤੋ, ਉੱਥੇ ਇਹ ਘਟਨਾ ਵਾਪਰੀ ਹੈ ਤੇ ਜਿੱਥੇ ਕਿ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਸੱਟਾਂ ਲੱਗੀਆਂ ਹਨ ਅਤੇ ਦੱਸ ਦੇਣਾ ਚਾਹੁੰਦੇ ਹਾਂ ਕਿ ਦੋਸਤੋ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਹੈ ਤੇ ਵਿੱਚ ਇੱਕ ਨੌਜਵਾਨ ਦੀ ਜੋ ਕਿ ਮੌਕੇ ਦੇ ਉੱਪਰ ਹੀ ਇੱਥੇ ਮੌਤ ਹੋ ਗਈ ਹੈ। ਤੇ ਦੋਸਤੋ ਇਸ ਵੀਡੀਓ ਨੂੰ ਵੱਧ ਤੋਂ ਵੱਧ WhatsApp ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਕਿ ਇਹਨਾਂ ਵੀਰਾਂ ਦੀ ਮਦਦ ਕੀਤੀ ਜਾ ਸਕੇ। ਉੱਥੇ ਦੋਸਤੋ ਬੜੀ ਹੀ ਮੰਦਭਾਗੀ ਖਬਰ ਹੈ ਤੇ ਇਹਨਾਂ ਵੀਰ ਦੇ ਲਈ ਵਾਹਿਗੁਰੂ ਮਿਹਰ ਕਰੇ ਲਿਖਣਾ ਵੀ ਨਾ ਭੁੱਲਣਾ। ਜੁੜੇ ਰਹੋ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਦੇ ਨਾਲ। ਦਿਓ ਇਜਾਜ਼ਤ, ਰੱਬ ਰਾਖਾ।